ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਵਿਖੇ ਲੱਖਾਂ ਰੁਪਏ ਦੀ ਠੱਗੀ ਅਤੇ ਪਤਨੀ ਦੀ ਬਿਮਾਰੀ ਤੋਂ ਦੁਖੀ ਹੋ ਕੇ ਨਹਿਰ ਵਿੱਚ ਛਾਲ ਮਾਰ ਕੇ ਆਪਣੀ ਜਾਨ ਗਵਾਉਣ ਵਾਲੇ ਮ੍ਰਿਤਕ ਕੁਲਦੀਪ ਕੁਮਾਰ ਦਾ ਅੰਤਿਮ ਸੰਸਕਾਰ ਪਰਿਵਾਰਕ ਮੈਂਬਰਾਂ ਵੱਲੋਂ ਫਗਵਾੜਾ ਪੁਲਿਸ ਦੀ ਮੌਜੂਦਗੀ ਵਿੱਚ ਕੀਤਾ ਗਿਆ। ਇੱਥੇ ਦੱਸ ਦਈਏ ਕਿ ਪੁਲਿਸ ਵੱਲੋਂ ਦੋਸ਼ੀ ਖਿਲਾਫ ਕਾਰਵਾਈ ਨਾ ਕਰਨ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਵੱਲੋਂ ਮ੍ਰਿਤਕ ਕੁਲਦੀਪ ਕੁਮਾਰ ਦਾ ਅੰਤਿਮ ਸੰਸਕਾਰ ਕਰਨ ਤੋਂ ਮਨਾ ਕਰ ਦਿੱਤਾ ਗਿਆ ਸੀ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪੁਲਿਸ ਵੱਲੋਂ ਜਲਦ ਹੀ ਦੋਸ਼ੀ ਖਿਲਾਫ ਸਖਤ ਕਾਰਵਾਈ ਕਰਨ ਦੇ ਦਿੱਤੇ ਆਸ਼ਵਾਸਨ ਤੋਂ ਬਾਅਦ ਹੀ ਉਨ੍ਹਾਂ ਵੱਲੋਂ ਮ੍ਰਿਤਕ ਕੁਲਦੀਪ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਨ੍ਹਾਂ ਨੂੰ ਇਨਸਾਫ ਦਿਵਾਇਆ ਜਾਵੇ।
ਕੇਸ ਦੇ ਬਾਰੇ ਲਗਭਗ ਉਦਣ ਤੋਂ ਹੀ ਮੈਂ ਇਹਨਾਂ ਦੇ ਨਾਲ ਹਾਂ।
ਜੀ।
ਅੱਜ ਜਿਹੜਾ ਸੰਸਕਾਰ ਕੀਤਾ ਗਿਆ ਹੈ ਕੁਲਦੀਪ ਕੁਮਾਰ ਦਾ, ਉਹਦਾ ਕੱਲ੍ਹ ਐਸਪੀ ਸਾਹਿਬ ਨੂੰ ਮਿਲੇ ਸੀ ਫਗਵਾੜਾ।
ਜੀ।
ਉਹਨਾਂ ਨੇ ਯਕੀਨ ਦਵਾਇਆ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਉਹਨੂੰ ਜਲਦੀ ਤੋਂ ਜਲਦੀ ਮੈਂ ਪਕੜਨ ਦੀ, ਉਹਦੇ ਪਰਿਵਾਰ ਦੀ ਵੀ ਦੇਖਭਾਲ ਹੋ ਰਹੀ ਹੈ ਵੀ ਕਿੱਥੇ ਹੈਗੇ ਕਿੱਥੇ ਨਹੀਂ, ਸਰਚ ਹੋ ਰਹੇ ਆ। ਤੁਸੀਂ ਸੰਸਕਾਰ ਕਰਦੇ ਹੋ ਕਿਉਂਕਿ ਬੋਡੀ ਜਿਹੜੀ ਹੈ ਉਹ ਜ਼ਿਆਦਾ ਖਰਾਬ ਹੋ ਰਹੀ ਆ।
ਜੀ।
ਉਹਨਾਂ ਦੇ ਕਹਿਣ ਤੇ ਪਰਿਵਾਰ ਨੇ ਇਹ ਗੱਲ ਮੰਨ ਲਈ ਤੇ ਅੱਜ ਉਹਦਾ ਸੰਸਕਾਰ ਕੀਤਾ ਗਿਆ।
ਜੀ।
ਹੁਣ ਮੌਕੇ ਤੇ ਡੀਐਸਪੀ ਸਾਹਿਬ ਵੀ, ਐਸਐਚਓ ਰਾਵਲਪਿੰਡੀ ਸਰਦਾਰ ਬਲਵਿੰਦਰ ਸਿੰਘ ਜੀ ਤੇ ਐਸਆਈ ਚੌਂਕੀ ਇੰਚਾਰਜ, ਪੁਲਿਸ ਚੌਂਕੀ ਇੰਚਾਰਜ ਪਾਂਸਟਾ, ਉਹ ਵੀ ਆਏ ਆ ਤੇ ਉਹਨਾਂ ਸਾਰਿਆਂ ਨੇ ਭਰੋਸਾ ਦਵਾਇਆ ਵੀ ਤੁਸੀਂ ਫਿਕਰ ਨਾ ਕਰੋ, ਹੋ ਸਕਦਾ ਹੈ ਦੋ ਚਾਰ ਦਿਨ ਦੇ ਅੰਦਰ ਅੰਦਰ ਹੀ ਉਹਨਾਂ ਨੂੰ ਜ਼ਰੂਰ ਰਾਉਂਡ ਅਪ ਕਰ ਲਿਆ ਜਾਏਗਾ ਔਰ ਪੂਰਾ ਇਨਸਾਫ ਦਵਾਇਆ ਜਾਏਗਾ।
ਜੀ।
ਅਸੀਂ ਇਹੀ ਚਾਹੁੰਦੇ ਹਾਂ, ਪਰਿਵਾਰ ਦੀ ਵੀ ਮੰਗ ਹੈ, ਕਿਉਂਕਿ ਪਰਿਵਾਰ ਬੜਾ ਗਰੀਬ ਪਰਿਵਾਰ ਹੈ। ਜਿਹੜੇ ਪੰਜ ਚਾਰ ਦਿਨ ਇਹਨੂੰ ਉਹਨਾਂ ਨੂੰ ਟੋਲਣ ਲਈ ਲਾਏ ਆ, ਉਹਨਾਂ ਦਾ ਤੇਲ ਭਰਪਾਈ ਕਰਨੀ ਵੀ ਇਹਨਾਂ ਲਈ ਬਹੁਤ ਔਖੀ ਸੀ, ਪਤਾ ਨਹੀਂ ਕਿਸ ਤਰ੍ਹਾਂ ਕਿੱਦਾਂ ਕਿੱਦਾਂ ਇਹਨੀ ਕਿੱਥੋਂ ਕਿੱਥੋਂ ਲਿਆ ਕੇ ਕੀਤੀ ਆ। ਇਸ ਕਰਕੇ ਸਾਡੀ ਇਹੀ ਬੇਨਤੀ ਹੈ ਪੁਲਿਸ ਪ੍ਰਸ਼ਾਸਨ ਨੂੰ, ਔਰ ਉਹਨੇ ਮੰਨੀ ਵੀ ਹੈ ਵੀ ਅਸੀਂ ਤੁਹਾਡੇ ਨਾਲ ਹਾਂ, ਜਿੱਦਾਂ ਤੁਸੀਂ ਕਹੋਗੇ ਅਸੀਂ ਉਸੇ ਤਰ੍ਹਾਂ ਕਰਾਂਗੇ, ਜਲਦੀ ਤੋਂ ਜਲਦੀ ਉਹਨੂੰ ਫੜ ਕੇ ਇਨਸਾਫ ਦਵਾਇਆ ਜਾਵੇ। ਪੁਲਿਸ ਦੀ ਕਾਰਵਾਈ ਜਿੱਦਣ ਇਹ ਵਾਰਦਾਤ ਹੋਈ ਜੀ, ਉੱਦਣ ਚੌਂਕੀ ਇੰਚਾਰਜ ਇੱਥੇ ਦੂਸਰੇ ਸੀ ਸਰਦਾਰ ਗੁਰਸ਼ਰਨ ਸਿੰਘ ਜੀ, ਲੇਕਿਨ ਉਹਨਾਂ ਦੀ ਕਾਰਗੁਜ਼ਾਰੀ ਬੜੀ ਢਿੱਲੀ ਰਹੀ।
ਜੀ। ਜੀ। ਜੀ।
ਇਹ ਬੰਦਿਆਂ ਦੀ ਸਰਚ ਨਹੀਂ ਹੋਈ, ਉਹਨਾਂ ਦੇ ਹੱਥੋਂ ਹੀ ਸਮਝ ਲਓ ਵੀ ਉਹ ਹੱਥੋਂ ਫਿਸਲ ਗਏ, ਚਲੇ ਗਏ।
ਜੀ। ਜੀ।
ਤੇ ਹੁਣ ਨਵੇਂ ਇੰਚਾਰਜ, ਇੱਥੇ ਵੀ ਨਵੇਂ ਇੰਚਾਰਜ ਆਏ ਆ, ਕੁਦਰਤੀ ਰਾਵਲਪਿੰਡੀ ਵੀ ਐਸਐਚਓ ਜਿਹੜੇ ਆਏ ਆ ਉਹ ਵੀ ਨਵੇਂ ਆਏ, ਉਸ ਟਾਈਮ ਦੇ ਬਦਲ ਗਏ ਆ।
ਜੀ।
ਇਹਨਾਂ ਤੋਂ ਅਸੀਂ ਆਸ ਕਰਦੇ ਹਾਂ ਵੀ ਇਹ ਕੁਛ ਨਾ ਕੁਛ ਕਰਨਗੇ। ਜੇ ਪਹਿਲੇ ਇਹਨਾਂ ਥੋੜ੍ਹੀ ਬਹੁਤੀ ਮੁਸਤੈਦੀ ਦਿਖਾਈ ਹੁੰਦੀ ਤਾਂ ਹੋ ਸਕਦਾ ਉਹ ਅੱਜ ਸਾਡੇ ਵਿੱਚ ਹੁੰਦੇ, ਜਿਹੜੇ ਮੁਜਰਮ ਸੀ ਉਹਨਾਂ ਨੂੰ ਵੀ ਫੜਿਆ ਹੁੰਦਾ। ਪਰ ਹਜੇ ਵੀ ਅਸੀਂ ਇਹਨਾਂ ਤੇ ਆਸ ਰੱਖਦੇ ਹਾਂ, ਜਿੱਦਾਂ ਸਾਨੂੰ ਯਕੀਨ ਦਵਾ ਕੇ ਡੀਐਸਪੀ ਸਾਹਿਬ ਔਰ ਐਸਐਚਓ ਦਵਾ ਕੇ ਗਏ ਆ ਰਾਵਲਪਿੰਡੀ ਵਾਲੇ ਵੀ ਅਸੀਂ ਘਬਰਾਓ ਨਾ, ਤੁਸੀਂ, ਤੁਹਾਡੇ ਨਾਲ ਅਸੀਂ ਦੋ ਚਾਰ ਦਿਨ ਦੇ ਅੰਦਰ ਅੰਦਰ ਉਹਨਾਂ ਨੂੰ ਜ਼ਰੂਰ ਫੜ ਲਾਂਗੇ, ਵੀ ਤੁਸੀਂ ਥੋੜ੍ਹਾ ਹੌਸਲਾ ਰੱਖੋ।
ਜੀ।
ਉਧਰ ਕੁਲਦੀਪ ਸਿੰਘ ਦੇ ਅੰਤਿਮ ਸੰਸਕਾਰ ਮੌਕੇ ਡੀਐਸਪੀ ਜਸਪ੍ਰੀਤ ਸਿੰਘ, ਚੌਂਕੀ ਪਾਂਸਟਾ ਦੇ ਇੰਚਾਰਜ ਗੁਰਵਿੰਦਰਪਾਲ ਸਿੰਘ ਵੀ ਸੰਸਕਾਰ ਸਮੇਂ ਮੌਜੂਦ ਸਨ। ਇਸ ਦੌਰਾਨ ਪਾਂਸਟਾ ਚੌਂਕੀ ਦੇ ਇੰਚਾਰਜ ਏਐਸਆਈ ਗੁਰਵਿੰਦਰਪਾਲ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਵੱਖ-ਵੱਖ ਤਿੰਨ ਟੀਮਾਂ ਬਣਾਈਆਂ ਗਈਆਂ ਨੇ ਤੇ ਉਸ ਦੀ ਗ੍ਰਿਫਤਾਰੀ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਉਨ੍ਹਾਂ ਆਖਿਆ ਕਿ ਜਲਦ ਹੀ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇਗਾ।
ਤੇ ਪੁਲਿਸ ਵੱਲੋਂ ਟੀਮਾਂ ਬਣਾਈਆਂ ਤਿੰਨ ਤੇ ਛਾਪੇਮਾਰੀ ਚੱਲਦੀ ਆ, ਤੇ ਜਦੋਂ ਵੀ ਸੋਢੀ ਰਾਮ ਗ੍ਰਿਫਤ 'ਚ ਆਉਂਦਾ ਉਹਦੀ ਗ੍ਰਿਫਤਾਰੀ ਪਾਈ ਜਾਊਗੀ।
ਜੀ। ਜੀ। ਜੀ ਸਰ, ਅੱਜ ਦਸ ਦਿਨ ਬੀਤ ਗਏ ਆ, ਦਸ ਦਿਨਾਂ ਬਾਅਦ ਸੰਸਕਾਰ ਕੀਤਾ ਤੇ ਪੁਲਿਸ ਨੂੰ ਕੋਈ ਇੱਦਾਂ ਦੀ ਕੋਈ ਸਫਲਤਾ ਮਿਲੀ ਹੈ ਜਿੰਨਾ ਕੋਈ ਅ, ਪਰਿਵਾਰ ਨੂੰ ਸੰਤੁਸ਼ਟੀ ਮਿਲੇ ਜੀ?
ਤੇ ਪਰਿਵਾਰ ਉਦੋਂ ਦਾ ਘਰੋਂ ਭੱਜਾ ਹੈ ਤੇ ਫੋਨ ਸੁੱਚ ਆਫ ਹੈ।
ਜੀ। ਜੀ।
ਤੇ ਬਾਕੀ ਲੋਕੇਸ਼ਨਾਂ ਕਢਾ ਕੇ ਦੇਖਦੇ ਹਾਂ, ਫਿਰ ਛਾਪੇਮਾਰੀ ਕਰਕੇ ਤਾਂ ਬੰਦੇ ਨੂੰ ਗ੍ਰਿਫਤਾਰ ਕਰਦੇ ਹਾਂ।
ਤੇ ਪਰਿਵਾਰਕ ਮੈਂਬਰਾਂ ਨੂੰ ਕੀ ਭਰੋਸਾ ਦਿੰਦੇ ਆ ਜੀ?
ਪਰਿਵਾਰਕ ਮੈਂਬਰ ਨੂੰ ਭਰੋਸਾ ਦਿੰਦੇ ਹਾਂ ਵੀ ਜਲਦ ਤੋਂ ਜਲਦ ਉਹਨੂੰ ਸੋਢੀ ਰਾਮ ਫੜ ਕੇ ਤੇ ਅ, ਗ੍ਰਿਫਤਾਰੀ ਪਾਈ ਜਾਊਗੀ।